ਲਓ ਵੀ, ਸਤਿ ਸ਼੍ਰੀ ਅਕਾਲ ਮਿੱਤਰੋ। ਸਵੇਰ ਸਵੇਰ ਦਾ ਟਾਈਮ, ਉੱਠੇ ਆ, ਬਾਬੇ ਨੇ ਦਿਖਾਤੇ ਰੰਗ। ਮੀਂਹ ਪੈਂਦਾ ਸਵੇਰ ਦਾ ਹੀ ਹਲਕਾ ਹਲਕਾ, ਤੇ ਰੱਬ ਤੇਰਾ ਕਰੇ ਭਲਾ। ਹਵਾ ਵੀ ਕਾਫੀ ਤੇਜ਼ ਆ ਗਈ ਸੀਗੀ ਹੁਣ। ਆਪਾਂ ਨੂੰ ਤਾਂ ਆਪਣੇ ਰੂਟੀਨ ਦੇ ਕੰਮ ਕਰਨੇ ਹੀ ਪੈਣੇ ਨੇ। ਚੱਲੇ ਆਂ ਆਪਾਂ ਤਾਂ ਬਾਹਰਲੇ ਵਿਹੜੇ ਨੂੰ। ਬੱਦਲ ਪੂਰਾ ਲਿਸ਼ਕਦਾ, ਫੁੱਲ ਮਾਰਦਾ ਪੂਰੀਆਂ ਲਿਸ਼ਕਾਰਾਂ। ਆਹ ਦੇਖੋ, ਸਾਡੇ ਬੱਚਿਆਂ ਨੇ ਕੱਢ ਕੇ ਗਮਲੇ ਮੂਹਰੇ ਕਰਤੇ, ਕਹਿੰਦੇ ਮੀਂਹ ਦਾ ਪਾਣੀ ਪੈ ਜੂ ਇਹਨਾਂ ਨੂੰ। ਇਹ ਗਮਲੇ ਪਿੱਛੇ ਰੱਖੇ ਹੋਏ ਸੀਗੇ, ਉੱਥੇ ਸੀ, ਅੱਗੇ ਕਰਤੇ, ਕਹਿੰਦੇ ਮੀਂਹ ਦਾ ਪਾਣੀ ਪੈ ਜੂ ਇਹਨਾਂ ਨੂੰ। ਹਲਕੀ ਹਲਕੀ ਕਣਮਣ ਕਣੀ ਹੋ ਰਹੀ ਆ ਹੁਣ ਵੀ। ਪਹਿਲਾਂ ਚੰਗਾ ਪੈ ਗਿਆ ਇੱਕ ਵਾਰ। ਚਲੀਏ ਬਾਹਰਲੇ ਵਿਹੜੇ ਨੂੰ। ਰਾਤ ਸਾਡੀ ਵਹਿੜੀ ਨੇ ਖੁੱਲ੍ਹ ਕੇ ਸਾਰੇ ਕੰਮ ਖਰਾਬ ਕਰਤੇ ਯਾਰ, ਕੰਮ ਵਧਾ ਤੇ। ਇੱਕ ਤਾਂ ਮੀਂਹ ਪੈਂਦਾ ਸੀ, ਮੀਂਹ 'ਚ ਕੰਮ ਘੱਟ ਹੋਊ, ਤੂੜੀ ਸੁੱਟਤੀ ਸਾਰੀ। ਇਹ ਹੁਣ ਲੋਡ ਕਰਕੇ ਹਟੇ ਆਂ। ਸਾਰੀ ਤੂੜੀ ਮਾਰੀ ਥੱਲੇ ਤੱਕ, ਉਹ ਸਾਰੀ ਖਿੰਡਾਤੀ। ਦਲੀਆ ਸੀ ਨਵੀਂ ਵੱਛੀ ਦਾ ਵਹਿੜੀ ਦਾ ਪਿਆ, ਉਹ ਵੀ ਖਾ ਗਈ ਸਾਰਾ ਹੀ। ਸਾਰਾ ਪੱਠੇ ਪੁੱਠੇ ਖਿੰਡਾ ਤੇ ਸਾਰਾ ਕੁਛ ਬੁਰੇ ਹਾਲ ਕਰਤੇ ਸਾਰੇ ਕਾਸੇ ਦੇ। ਔਰ ਗੋਹਾ ਹੀ ਗੋਹਾ ਸਾਰੇ ਵਿਹੜੇ 'ਚ, ਸਾਰੇ ਪੱਠਿਆਂ ਤੇ, ਸਾਰਾ ਕੁਛ ਅਲਝਾ ਕੇ ਰੱਖਤਾ ਬਾਂਡੀ ਜਿਹੀ ਵਹਿੜੀ ਨੇ, ਬਾਂਡੀ ਜਿਹੀ ਨੇ। ਬਹੁਤ ਤੰਗ ਕਰਿਆ। ਲਓ ਵੀ, ਸਵੇਰੇ ਸਵੇਰੇ ਮੋਟਰ ਤੇ ਪਹੁੰਚੇ, ਹਲਕੀ ਧੁੱਪ ਨਿਕਲ ਆਈ, ਪਹਿਲਾਂ ਕਣੀਆਂ ਵੀ ਪੈ ਗਈਆਂ ਵਧੀਆ। ਤੇ ਬਹੁਤ ਚੱਲੀ ਸੀ, ਪਰ ਕਣਕ ਠੀਕ ਆ ਬਾਬੇ ਦੀ ਕਿਰਪਾ ਨਾਲ। ਆ ਕਿਤੋਂ ਮਾੜਾ ਮੋਟਾ ਜਿਹਾ ਹੋਇਆ ਹੋਇਆ, ਆਹੀ ਖੇਤ 'ਚ, ਹੋਰ ਤਾਂ ਕਿਤੇ ਵੀ ਨਹੀਂ। ਅੱਜ ਪੂਰਾ ਚੱਲੂ ਮੇਰੇ ਹਿਸਾਬ ਨਾਲ ਤੇਜ਼। ਸਿਆਲ ਦੇ ਵਿੱਚ ਇੱਕ ਅੱਧੀ ਵਾਰ ਤੱਕ ਪੂਰੇ ਦਾ ਆਉਂਦਾ ਹੀ ਹੁੰਦਾ ਦੌਰ ਜਿਹਾ, ਇੱਕ ਦੋ ਤਿੰਨ ਦਿਨ ਦਾ ਤੇਜ਼ ਚੱਲਦਾ ਹੀ ਹੁੰਦਾ। ਮਿਰਚਾਂ ਦੀ ਪਨੀਰੀ ਲੈ ਆਇਆ ਸੀ ਮੈਂ ਯਾਰ ਕੱਲ੍ਹ, ਉੱਧਰਲੀ ਮੋਟਰ ਤੇ ਭੁੱਲ ਆਇਆ। ਦੇਖਦਾ ਜੇ ਕਰਮਾ ਵੀਰ ਆ ਜਾਵੇ, ਲੈ ਆਊ, ਚੱਕ ਲਿਆਊ, ਉਹ ਨਹੀਂ ਫਿਰ ਮੈਂ ਜਾ ਕੇ ਲਿਆਉਣਾ। ਲਾਈਏ ਇੱਧਰ ਮਿਰਚਾਂ।
ਹਵਾ ਨਾ ਚੱਲੇ ਯਾਰ, ਮੀਂਹ ਪੈ ਜਾਵੇ ਕੋਈ ਚੱਕਰ ਨਹੀਂ, ਹਵਾ ਹੀ ਖਰਾਬ ਕਰਦੀ ਆ। ਬਾਕੀ ਆਪਣੇ ਕਣਕ ਦਾ ਬੀਜ ਵੀ ਬਹੁਤ ਹਿਸਾਬ ਦਾ, ਢਹਿਣ ਦੇ ਚਾਂਸ ਬਹੁਤ ਘੱਟ ਨੇ। ਜਿਹਦੇ ਬੀਜ ਵੱਧ ਆ, ਉਹਦੇ ਢਹਿਣ ਦੇ ਚਾਂਸ ਵੱਧ ਨੇ। ਲਓ ਵੀ, ਮੈਂ ਇੱਕ ਚੀਜ਼ ਨੋਟ ਕਰੀ ਆ ਵੀ ਜਿੱਥੇ ਬੀਜ ਵੱਧ ਪਿਆ ਹੋਇਆ, ਉਹ ਜਗ੍ਹਾ ਢਹਿੰਦੀ ਆ। ਆਹ ਦੇਖੋ, ਸਾਡਾ ਉਰੇ ਪੋਰ ਬੰਦ ਹੋ ਗਿਆ ਸੀ, ਅਸੀਂ ਖੜ੍ਹਾ ਕੇ ਪੋਰ ਖੋਲ੍ਹਿਆ ਸੀਗਾ ਉਰੇ। ਉਰੇ ਦਾਣੇ ਵੱਧ ਡਿੱਗ ਗਏ ਸੀਗੇ। ਦੇਖ ਲਓ, ਉਨੀ ਕੁ ਜਗ੍ਹਾ ਢਹਿ ਗਈ ਜਿੱਥੇ ਵੱਧ ਦਾਣੇ ਸੀ। ਸਾਰਾ ਖੇਤ ਐਨ ਇੱਕੋ ਜਿਹਾ ਖੜ੍ਹਾ, ਇੱਥੇ ਦਾਣੇ ਵੱਧ ਪੈ ਗਏ ਸੀਗੇ, ਓਨਾ ਕੁ ਢਹਿ ਗਿਆ। ਬਾਕੀ ਸਾਰੇ ਕਣਕ ਖੜ੍ਹੀ ਆ, ਬਸ ਉਹੀ ਥੋੜ੍ਹਾ ਜਿਹਾ ਥਾਂ ਢਹਿਆ। ਉਧਰ ਬਾਬੇ ਨੇ ਪਤਾ ਨਹੀਂ ਪਾਣੀ ਲਾਤਾ ਸੀ, ਬਾਬੇ ਦੀ ਕਣਕ ਖਾਸੀ ਢਹਿ ਗਈ। ਆਪਣੇ ਤਾਂ ਹਜੇ ਤੱਕ ਕਿਰਪਾ ਪਰਮਾਤਮਾ ਦੀ, ਸਾਰੀ ਕਣਕ ਖੜ੍ਹੀ ਆ ਹਜੇ। ਅੱਜ ਪੂਰਾ ਦੱਸਿਆ ਵੀ ਫੁੱਲ ਤੇਜ਼ ਚੱਲੂਗਾ। ਬਾਕੀ ਦੇਖੋ, ਮੀਂਹ ਵਾਲਾ ਦੌਰ ਜਿਹਾ ਤਾਂ ਲੰਘ ਗਿਆ। ਬਾਕੀ ਹੁਣ ਜਦ ਪੂਰਾ ਮਰੂ, ਉਦੋਂ ਉੱਠ ਸਕਦਾ ਬੱਦਲ ਫੇਰ। ਕਈ ਏਰੀਆ 'ਚ ਤਾਂ ਕਾਫੀ ਪੈ ਗਿਆ ਮੀਂਹ। ਲਓ ਜੀ, ਸ਼ਾਮ ਦਾ ਟਾਈਮ, ਮੋਟਰ ਤੇ ਆਏ ਸੀ। ਹਵਾ ਚੱਲ ਰਹੀ ਆ ਪੂਰਾ ਫੁੱਲ ਤੇਜ਼। ਕਣਕ ਹਜੇ ਤੱਕ ਤਾਂ ਠੀਕ ਆ ਬਾਬੇ ਦੀ ਕਿਰਪਾ ਨਾਲ। ਬਾਕੀ ਦੇਖਦੇ ਆ ਮਾਹੌਲ ਕੀ ਬਣਦਾ। ਪੂਰਾ ਫੁੱਲ ਤੇਜ਼ ਚੱਲ ਰਿਹਾ, ਐਨ ਪੂਰਾ ਫੁੱਲ ਕਹਿ ਲਈਏ। ਦੇਖੋ ਦਰਖਤ ਕਿਵੇਂ ਹਿੱਲਦੇ ਨੇ। ਕਣਕ ਦਾ ਕੱਦ ਮੇਚ ਦਾ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ, ਤਾਂ ਕਰਕੇ ਕਣਕ ਠੀਕ ਆ। ਕੱਲ੍ਹ ਦੀ ਪਨੀਰੀ ਲਿਆਂਦੀ ਪਈ ਸੀ ਮਿਰਚਾਂ ਦੀ, ਬਤਾਊਆਂ ਦੀ। ਲਾਉਣ ਲੱਗਾ ਵੀਰ। ਆਹ ਲਸਣ ਲੁਸਣ ਦੇ ਵਿੱਚ ਲਾ ਦੇਣੀ ਆ। ਲਸਣ ਪੱਟਿਆ ਜਾਊ, ਫਿਰ ਮਿਰਚਾਂ ਹੋ ਜਾਣਗੀਆਂ ਇੱਥੇ ਖਾਣ ਜੋਗੀਆਂ। ਬਤਾਊਆਂ ਦੀ ਲਾ ਕੇ ਦੇਖਦੇ ਆਂ ਇੱਕ ਗੁੱਟੀ। 10 ਕੁ ਬੂਟੇ ਜੇ ਹੋ ਗਏ ਕਾਮਯਾਬ। ਕਿੱਥੇ ਤੱਕ ਲੱਗ ਗਈਆਂ? ਆਹ ਵੱਟ ਤੱਕ? ਆਹੋ, ਐ ਆ, ਉਹ ਪਰਲੀ ਦੀ ਲੱਗੀ ਹੈ ਨਾ, ਉਹ ਪਰਲੀ ਤੇ ਲਾਈ। ਨਾ ਫਿਰ ਆਹ ਲਸਣ ਪੱਟਦੇ ਆ, ਇੱਕ ਇੱਕ ਇਹਨਾਂ ਦੇ ਵਿਚਾਲੇ ਲਾ ਦੇਣੀ ਆ। ਹਾਂ, ਇੱਕ ਇੱਕ ਲਾਈਨ ਇਹਨਾਂ ਦੇ ਵਿਚਾਲੇ ਲੱਗ ਜੂ, ਉੱਚੀ ਆ ਲਵਾਈ।
ਸ਼ਾਮ ਨੂੰ 7-8 ਵਜੇ ਤੋਂ ਵੀ ਫੇਰ ਦੱਸਿਆ ਹੋਇਆ, ਦੇਖੋ ਕੀ ਬਣਦਾ। ਕਿਣਮਣ ਕਣੀ ਫੇਰ ਬਤਲਾਈ ਹੈ ਰੇ ਬਬੂਆ। ਬੱਦਲ ਤਾਂ ਪੂਰਾ ਹੋਇਆ ਹੋਇਆ, ਹੁਣ ਵੀ ਉੱਪਰ ਗਾੜ੍ਹਾ ਆਇਆ ਨਾ। ਲਓ ਵੀ, ਰਾਤ ਦਾ ਟਾਈਮ ਹੋ ਚੱਲਿਆ, ਕਿਣਮਣ ਸ਼ੁਰੂ ਹੋ ਗਈ। ਪਰ ਅੱਜ ਪੂਰੇ ਦੀ ਹਵਾ ਨੇ ਸਾਰਾ ਦਿਨ ਕੀਤਾ ਬੁਰਾ ਹਾਲ। ਬਹੁਤ ਤੇਜ਼ ਹਵਾ ਚੱਲੀ ਆ ਪੂਰੇ ਦੀ ਅੱਜ। ਸਾਡੇ ਵੀ ਅੱਜ ਜਵਾਕਾਂ ਨੇ ਆਹ ਬਾਹਰ ਕੱਢ ਕੇ ਰੱਖੇ ਸੀ ਵੀ ਇਹਨਾਂ ਤੇ ਮੀਂਹ ਪੈ ਜਾਊਗਾ, ਉਦੂੰ ਬਾਅਦ ਮੀਂਹ ਹੀ ਨਹੀਂ ਪਿਆ। ਹੁਣ ਲੱਗਿਆ ਕਣੀਆਂ ਪੈਣ। ਦੇਖਦੇ ਆਂ ਰੱਬ ਇਹਨਾਂ ਦੀ ਸੁਣਦਾ। ਅੱਜ ਪੂਰੇ ਦੀ ਹਵਾ ਨੇ ਪੂਰਾ ਬੁਰਾ ਹਾਲ ਕਰਿਆ, ਫੁੱਲ ਪੂਰੇ ਦੀ ਹਵਾ ਚੱਲੀ ਅੱਜ, ਬਹੁਤ ਜ਼ਿਆਦਾ ਹਵਾ ਸੀਗੀ ਪੂਰੇ ਦੀ ਵੀ, ਪੂਰੀ ਹਵਾ ਚੱਲ ਰਹੀ ਆ। ਪੂਰਾ ਬੱਦਲ ਆ ਪੂਰਾ ਉੱਪਰ, ਕਣਮਣ ਕਣੀ ਸ਼ੁਰੂ ਹੋ ਗਈ। ਆ ਦੇਖੋ, ਹਲਕੀ ਹਲਕੀ। ਹਲਕੀ ਹਲਕੀ ਕਣਮਣ ਸ਼ੁਰੂ ਹੋ ਗਈ। ਦੇਖਦੇ ਆਂ ਅੱਜ ਪੈਂਦਾ ਕਿ ਨਹੀਂ ਰੱਬ। ਆਪਣੀ ਆਹ ਮਸ਼ੀਨਰੀ ਬਾਹਰ ਖੜ੍ਹੀ ਆ, ਇਹਨੂੰ ਕਰਦੇ ਆਂ ਅੰਦਰ। ਕਣੀਆਂ ਪੈਣ ਲੱਗ ਗਈਆਂ ਹਲਕੀਆਂ ਹਲਕੀਆਂ। ਸਾਡੇ ਤਪਨ ਬੈਲੀ ਨੇ ਜਾ ਕੇ ਡੇਅਰੀ ਖੋਲ੍ਹੀ ਆ ਅੱਜ। ਸਾਡਾ ਡੇਅਰੀ ਵਾਲਾ ਬੰਦਾ ਗਿਆ ਸੀ ਵਿਆਹ, ਤਪਨ ਨੂੰ ਕਹਿੰਦੇ ਡੇਅਰੀ ਖੋਲ੍ਹ ਲਈਂ, ਉਹਨੇ ਜਾ ਕੇ ਡੇਅਰੀ ਖੋਲ੍ਹੀ, ਉਹਨੂੰ ਛੱਡ ਕੇ ਆਇਆ ਡੇਅਰੀ ਦੇ ਵਿੱਚ। ਬੱਦਲਬਾਈ ਪੂਰੀ, ਹੁਣ ਦੇਖਦੇ ਆਂ ਮੀਂਹ ਦਾ ਕੀ ਹਾਲ ਹੈ। ਮੀਂਹ ਪੈ ਜਾਵੇ ਜਿੰਨਾ ਪੈਣਾ, ਗੜੇ ਨਾ ਪੈਣ ਯਾਰ। ਕਈ ਏਰੀਆ ਦੇ ਵਿੱਚ ਗੜੇ ਪੈ ਗਏ ਨਾ, ਬਹੁਤ ਨੁਕਸਾਨ ਹੋ ਗਿਆ ਉੱਧਰ। ਮੀਂਹ ਪੈਣਾ ਪੈ ਜਾਵੇ। ਪੂਰਾ ਪੂਰਾ ਫੁੱਲ ਤੇਜ਼ ਚੱਲ ਰਿਹਾ ਹੁਣ ਵੀ। ਉਹ ਦੇਖੋ ਅਮਰੂਦ ਦੇ ਪੱਤੇ ਕਿਵੇਂ ਹਿੱਲ ਰਹੇ ਨੇ। ਨਾਲੇ ਆਪਣਾ ਇਹ ਅਮਰੂਦ ਵਿਹੜੇ ਦੇ ਵਿੱਚ ਅਰਤਲੇ 'ਚ ਖੜ੍ਹਾ ਪੂਰਾ, ਫੇਰ ਵੀ ਫੁੱਲ ਹਵਾ ਚੱਲ ਰਹੀ ਆ। ਹੁਣ ਇਹਨੂੰ ਵੀ ਲਾਈਏ ਮਸ਼ੀਨਰੀ ਨੂੰ ਅੰਦਰ। ਚਲੋ, ਅੱਜ ਦੀ ਵੀਡੀਓ ਇੱਥੇ ਤੱਕ ਸੀ। ਕੱਲ੍ਹ ਨੂੰ ਮਿਲਦੇ ਆਂ, ਦੇਖਦੇ ਆਂ ਕਿਵੇਂ ਰਿਹਾ ਮੀਂਹ ਮੂੰਹ। ਕੱਲ੍ਹ ਨੂੰ ਦੱਸਾਂਗੇ ਫਿਰ ਕੱਲ੍ਹ ਵਾਲੀ ਵੀਡੀਓ ਦੇ ਵਿੱਚ। Okay, bye bye.